ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ ਜੀ। ਅੱਜ ਅਸੀਂ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਦਿਖਾਵਾਂਗੇ ਤੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਜਿਹੜੇ ਸਾਡੇ ਸੂਟਸ ਨੇ ਉਹ ਕਿਵੇਂ ਦੇ ਲੱਗਦੇ ਨੇ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ। ਚਲੋ ਜੀ, ਅੱਜ ਆਪਾਂ ਤੁਹਾਨੂੰ ਸੂਟ ਦਿਖਾਈਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚਲੋ ਜੀ, ਖੜ ਜਾਓ, ਇੱਕ ਬੁਟੀਕ ਵਾਲੀ ਮੈਡਮ ਰਹਿ ਗਈ ਸੀ ਛੋਟੀ, ਗੋਦੀ 'ਚ ਬਹਿ ਜਾਓ ਤੁਸੀਂ, ਛੋਟੇ ਜਿਹੇ ਹੋ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ ਤੇ ਵੀਡੀਓ ਨੂੰ ਅੱਗੇ ਜਰੂਰ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਤੇ ਅੱਜ ਮੈਂ ਤੁਹਾਨੂੰ ਸਟਿਚ ਕੀਤੇ ਹੋਏ ਸੂਟ ਦਿਖਾਉਂਗੀ ਤੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਸਾਡੀ ਸਟਿਚਿੰਗ ਕਿਵੇਂ ਦੀ ਲੱਗੀ। ਤੇ ਅੱਗੇ ਆਪਾਂ ਸਟਾਕ ਬਹੁਤ ਸਾਰਾ ਆਇਆਗਾ ਤੇ ਅੱਗੇ ਵੀਡੀਓ ਸ਼ੇਅਰ ਜ਼ਰੂਰ ਕਰਿਓ। ਅਗਲੀ ਵੀਡੀਓ ਦੇ ਵਿੱਚ ਆਪਾਂ ਨਿਊ ਸਟਾਕ ਤੁਹਾਨੂੰ ਦਿਖਾਵਾਂਗੇ। ਤੇ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਦਿਓ ਸਿਲਾਈ ਕੀਤੇ ਹੋਇਆਂ ਚੋਂ, ਤੇ ਜੇ ਮਤਲਬ ਉਹਦੇ ਨਾਲ ਦਾ ਅਵੇਲੇਬਲ ਹੋਇਆ ਤਾਂ ਆਪਾਂ ਤੁਹਾਨੂੰ ਦਿਖਾ ਦਾਂਗੇ, ਦੱਸ ਦਾਂਗੇ ਵੀ ਹੈਗਾ ਗਾ। ਜਿਹੜਾ ਆ ਪਹਿਲਾ ਸੂਟ ਹੈ ਜੀ, ਇਹ ਆਪਾਂ ਟੈਬੀ ਸਿਲਕ ਦੇ ਉੱਪਰ ਰੈਡੀ ਕੀਤਾ, ਪਿਓਰ ਦਾ ਸਟੱਫ ਹੈਗਾ ਇਹ। ਦੇਖੋ, ਇਹਦੇ ਨਾਲ ਦੇ ਮੈਂ ਕੱਲ ਸੂਟ ਦਿਖਾਏ ਸੀਗੇ, ਆਪਣੇ ਕੋਲੇ ਸ਼ਾਇਦ ਇੱਕ ਸੂਟ ਹੋਣਾ ਤੇ ਇਹਦੇ ਵਿੱਚ ਸਾਰੇ ਸੋਲਡ ਹੋ ਚੁੱਕੇ ਨੇ। ਦੇਖੋ, ਇਹ ਵਾਲੇ ਸਟੱਫ ਦੀ ਆਪਾਂ ਰੈਡੀ ਕੀਤੇ ਨੇਗੇ। ਦੇਖੋ ਜੀ,
ਬਹੁਤ ਜ਼ਿਆਦਾ ਸੋਹਣਾ ਸਟੱਫ ਹੈ, ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ।
ਦੇਖੋ, ਇਸ ਤਰ੍ਹਾਂ ਆਪਾਂ ਦਿੱਤਾ ਹੈਗਾ ਨੈਕ ਦਾ ਡਿਜ਼ਾਈਨ, ਪੇਸਟਿੰਗ ਨਾਲ ਆਪਾਂ ਡਿਜ਼ਾਈਨ ਦਿੱਤਾ ਹੈਗਾ। ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ। ਥੋੜਾ ਜਿਹਾ ਆਪਣਾ ਕੰਮ ਜਿਹੜਾ ਟੇਲਰਾਂ ਦਾ ਬਹੁਤ ਜ਼ਿਆਦਾ ਸਫਾਈ ਤੇ ਹੈਗਾ ਫਿਨਿਸ਼ਿੰਗ ਦਾ, ਤਾਂ ਕਰਕੇ ਥੋੜਾ ਟਾਈਮ ਲੱਗ ਜਾਂਦਾ ਹੈਗਾ। ਦੇਖੋ, ਕੱਪੜੇ ਸਿਲਾਈ ਹੋਣ ਲਈ। ਤੇ ਆਪਾਂ ਬੈਕ ਤੇ ਵੀ, ਬੈਕ ਨੈਕ ਤੇ ਵੀ ਇਸ ਤਰ੍ਹਾਂ ਹੀ ਪੇਸਟਿੰਗ ਦੀ ਉਹ ਦਿੱਤੀ ਹੈਗੀ, ਡਿਜ਼ਾਈਨ ਦਿੱਤਾ ਹੈਗਾ। ਫਿਰ ਆਪਾਂ ਨੀਚੇ ਲਗਾਈ ਹੈ ਦੇਖੋ ਪਾਈਪਿੰਗ। ਕਿੰਨੀ ਮਿਹਨਤ ਵਾਲਾ ਕੰਮ ਹੈ ਹਨਾ, ਨਾਲੇ ਆਪਾਂ ਪੇਸਟਿੰਗ ਦਿੱਤੀ ਹੈ, ਨਾਲੇ ਆਪਾਂ ਪਾਈਪਿੰਗ ਲਗਾਈ ਹੈਗੀ ਨੀਚੋਂ ਦੀ, ਤੇ ਡਬਲ ਡਬਲ ਕੰਮ ਹੋ ਗਿਆ ਦੇਖੋ ਜੀ। ਤੇ ਆਪਾਂ ਸਾਰੇ ਦਿੱਤੀ ਹੈਗੀ ਫਿਰ ਚਾਕਾਂ ਤੇ ਦੇਖੋ ਪੇਸਟਿੰਗ, ਫਿਰ ਫਿਰ ਆਪਾਂ ਪੇਸਟਿੰਗ ਦਿੱਤੀ ਹੈਗੀ। ਦੇਖੋ, ਜਦੋਂ ਤੁਸੀਂ ਵਾਸ਼ ਕਰਦੇ ਹੋ ਇਹਨਾਂ ਨੂੰ ਨਾ ਸ਼ੈਂਪੂ ਵਾਸ਼ ਕਰਿਓ ਸੂਟਾਂ ਨੂੰ, ਸਰਫ ਦੇ ਵਿੱਚ ਵਾਸ਼ ਨਾ ਕਰਿਓ। ਜਦੋਂ ਤੁਸੀਂ ਵਾਸ਼ ਕਰਦੇ ਹੁੰਦੇ ਹੋ ਨਾ, ਉਸ ਤੋਂ ਬਾਅਦ ਵਾਸ਼ ਕਰਨ ਤੋਂ ਬਾਅਦ ਆਹ ਸੀਨ ਹੈ ਜਿਹੜੀ ਵਿਚਾਲੋਂ ਉਧੇੜ ਦਿਆ ਕਰੋ। ਇਹ ਆਪਾਂ ਬਸ ਰੱਖ ਦਿੰਨੇ ਹੁੰਨੇ ਆਂਗੇ। ਪੇਸਟਿੰਗ ਕੀਤੀ ਹੋਈ ਹੈ ਸੂਟ ਤੇ, ਬਾਜੂ ਦੇ ਅੰਦਰ ਵੀ ਹੈ ਜਿਹੜੀ ਪੇਸਟਿੰਗ ਦਾ ਡਿਜ਼ਾਈਨ ਦਿੱਤਾ ਹੋਇਆ ਹੈਗਾ। ਦੇਖੋ, ਕਿੰਨਾ ਜ਼ਿਆਦਾ ਸੋਹਣਾ ਸੂਟ ਹੈਗਾ ਤੇ ਨਾਲ ਹੈਗੀ ਹੈਗੀ ਹੈਵੀ ਸਲਵਾਰ। ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਨਾਲ ਆਪਾਂ ਰੱਖਿਆ ਗਿਆ ਪਿਓਰ ਔਰਗੈਂਜ਼ਾ ਦਾ ਦੁਪੱਟਾ। ਤੁਸੀਂ ਲੈਸ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ। ਇਸ ਤਰ੍ਹਾਂ ਆਪਾਂ ਦੁਪੱਟੇ ਨੂੰ ਕਲਰ ਦਿੱਤੇ ਨੇਗੇ। ਦੇਖੋ, ਕਿੰਨਾ ਜ਼ਿਆਦਾ ਸੋਹਣਾ ਆਪਾਂ ਦੁਪੱਟਾ ਕਰਵਾਇਆ ਹੈਗਾ, ਕਲਰ ਤੁਸੀਂ ਚੈੱਕ ਕਰ ਸਕਦੇ ਹੋਗੇ ਹਨਾ। ਤੇ ਇਸ ਤਰ੍ਹਾਂ ਆਪਾਂ ਲਾਈਨਾਂ ਦੇਤੀਆਂ, ਅਲੱਗ-ਅਲੱਗ ਡਿਜ਼ਾਈਨ ਦੇ ਉਹ ਕੀਤੇ ਨੇਗੇ। ਤੁਸੀਂ ਆ ਵੀ ਦੇਖ ਸਕਦੇ ਹੋ ਜਿਹੜੀ ਆਪਾਂ ਲੈਸ ਲਗਾਈ ਹੈ ਅਲੱਗ-ਅਲੱਗ ਕਲਰ ਦੀ ਹੈਗੀ। ਫਿਨਿਸ਼ਿੰਗ ਤੁਸੀਂ ਚੈੱਕ ਕਰ ਲਓ ਜੀ ਆਪਣੀ ਲੈਸ ਦੀ। ਦੇਖੋ, ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਭੇਜ ਦਿਓ। ਜੇ ਹੋਇਆ ਤਾਂ ਆਪਾਂ ਤੁਹਾਨੂੰ ਜ਼ਰੂਰ ਦੇ ਦਾਂਗੇ, ਜੇ ਨਹੀਂ ਹੋਇਆ, ਸੋਲਡ ਹੋ ਚੁੱਕੇ, ਤਾਂ ਫਿਰ ਉਹਦੇ ਲਈ ਸੌਰੀ ਜੀ, ਕੋਈ ਅੱਗੇ ਸਟਾਕ ਆਊਗਾ ਫਿਰ ਤੁਸੀਂ ਸਿਲੈਕਟ ਕਰ ਲਿਓ। ਅਗਲਾ ਸੂਟ ਹੈਗਾ ਜੀ ਬਟਰ ਕਾਟਨ ਦੇ ਉੱਪਰ। ਦੇਖੋ ਕਿੰਨਾ ਜ਼ਿਆਦਾ ਸੋਹਣਾ ਸੂਟ ਰੈਡੀ ਕੀਤਾ ਇਹ ਵੀ। ਇਹਨੂੰ ਵੀ ਆਪਾਂ ਜਿਹੜੀ ਦਿੱਤੀ ਹੈਗੀ ਪੇਸਟਿੰਗ ਫਿਨਿਸ਼ਿੰਗ ਦਿੱਤੀ ਹੈਗੀ ਪਾਈਪਿੰਗ ਵਾਲੀ। ਦੇਖੋ, ਇਹ ਥੋੜਾ ਜਦੋਂ ਅਸੀਂ ਪੈਕ ਕਰਾਂਗੇ ਨਾ, ਸਾਰਾ ਰਿਮੂਵ ਕਰ ਦਾਂਗੇ। ਹਜੇ ਸਟਿਚ ਹੋ ਕੇ ਆਏ ਸੀਗੇ, ਇਹ ਕਾਹਲੀ ਦੇ ਵਿੱਚ ਹੈਗਾ ਪਾਰਸਲ, ਤਾਂ ਕਰਕੇ ਮੈਂ ਕਿਹਾ ਪਹਿਲਾਂ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦਾ। ਇਹ ਤਾਂ ਅਸੀਂ ਹੁਣ ਰਾਤ ਨੂੰ ਫਿਰ ਉਹ ਕਰਾਂਗੇ ਬਹਿ ਕੇ ਥੋੜਾ ਬਹੁਤਾ ਕੰਮ। ਦੇਖੋ ਜੀ, ਪੇਸਟਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ, ਫਿਨਿਸ਼ਿੰਗ ਆਪਣੀ। ਇਸ ਤਰ੍ਹਾਂ ਆਪਾਂ ਦਿੱਤਾ ਕਿ ਨੈਕ ਦਾ ਡਿਜ਼ਾਈਨ, ਅਲੱਗ-ਅਲੱਗ ਡਿਜ਼ਾਈਨ ਬਣਾਏ ਨੇ ਸੂਟਾਂ ਤੇ, ਤੇ ਬਾਜੂ ਦੇ ਅੰਦਰ ਵੀ ਆਪਾਂ ਪੇਸਟਿੰਗ ਰੱਖੀ ਆ। ਬਟਰ ਕਾਟਨ ਦਾ ਸੂਟ ਹੈਗਾ ਤੇ ਨਾਲ ਹੈਗੀ ਹੈ ਜੀ ਗੋਲਡਨ ਸਲਵਾਰ। ਦੇਖੋ, ਤੇ ਨਾਲ ਆਪਾਂ ਰੱਖਿਆ ਹੈਗਾ ਪਿਓਰ ਫੁੱਲ ਮਸਲੀਨ ਦਾ ਦੁਪੱਟਾ। ਇਸ ਤਰ੍ਹਾਂ ਆਪਾਂ ਦਿੱਤਾ ਹੈਗਾ four side tie tie and dye ਕੀਤਾ ਦੁਪੱਟਾ। ਬੇਸ ਨਾਲ ਦੀ ਜਿਸ ਤਰ੍ਹਾਂ ਦਾ ਸਲਵਾਰ ਦਾ ਕਲਰ ਹੈ, ਉਸ ਨਾਲ ਦਾ ਆਪਾਂ ਬੇਸ ਰੱਖਿਆ ਹੈਗਾ ਦੁਪੱਟੇ ਦਾ। ਦੇਖੋ, ਆਲੇ ਦੁਆਲੇ ਆਪਾਂ ਦਿੱਤੀ ਹੈਗੀ ਲੈਸ ਦੀ ਫਿਨਿਸ਼ਿੰਗ ਲਗਾਈ ਹੈ ਜੀ। ਦੇਖੋ, ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਕੰਮ ਹੈ ਜਿਹੜਾ ਤੁਹਾਨੂੰ ਸਾਰਾ ਨੀਟ ਐਂਡ ਕਲੀਨ ਮਿਲੂਗਾ, ਕਿਉਂਕਿ ਮੈਨੂੰ ਖੁਦ ਨੂੰ ਹੀ ਨਹੀਂ ਪਸੰਦ ਹੈਗਾ ਐਵੇਂ ਬੇਕਾਰ ਜਿਹਾ ਕੰਮ, ਆਪਾਂ ਕਰਵਾਉਂਦੇ ਹੀ ਨਹੀਂ ਹੈਗੇ। ਦੇਖੋ ਅਗਲਾ ਸੂਟ, ਅਗਲਾ ਸੂਟ ਹੈਗਾ ਜਾਰਜਟ ਦੇ ਉੱਪਰ। ਇਹਦੇ ਨਾਲ ਦਾ ਇੱਕ ਸੂਟ ਹੈਗਾ ਜੀ, ਜੇ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋਗੇ। ਐਵੇਂ ਸਿਲਾਈ ਕਰਵਾਉਣਾ ਚਾਹੁੰਦੇ ਹੋਗੇ ਤਾਂ ਕਰਵਾ ਸਕਦੇ ਹੋਗੇ ਸਿਲਾਈ ਸਾਡੇ ਕੋਲ। ਦੇਖੋ ਜੀ, ਚਾਕਾਂ ਤੇ ਆਪਾਂ ਦਿੱਤੀ ਹੈ ਫਰੰਟ ਬੈਕ ਪਾਈਪਿੰਗ, ਲੈਸ ਕੱਢੀ ਹੈਗੀ। ਦੇਖੋ, ਤੇ ਨੈਕ ਦਾ ਡਿਜ਼ਾਈਨ ਆਪਾਂ ਇਸ ਤਰ੍ਹਾਂ ਦਿੱਤਾ ਹੈਗਾ। ਤੁਹਾਨੂੰ ਸਾਡੇ ਹਰ ਇੱਕ ਸੂਟ ਦੇ ਡਿਜ਼ਾਈਨ ਮਿਲੂਗਾ ਕਿ ਕਿਵੇਂ ਨਾ ਕਿਵੇਂ, ਮਤਲਬ ਅਸੀਂ ਸੋਬਰ ਜਿਹਾ ਡਿਜ਼ਾਈਨ ਕਰਾਂਗੇ, ਕੋਈ ਐ ਨਹੀਂ ਹੈਗਾ ਵੀ ਬਾਹਲਾ ਕਾਲਾ ਵਾਲਾ ਜਿਹਾ ਕਰ ਦਾਂਗੇ, ਉਹ ਸਾਨੂੰ ਵੀ ਨਹੀਂ ਪਸੰਦ। ਬਾਜੂ ਤੇ ਵੀ ਆਪਾਂ ਦਿੱਤੀ ਹੈ ਲੈਸ। ਸੂਟ ਪਸੰਦ ਆਉਂਦਾ ਤਾਂ ਤੁਸੀਂ ਲੈ ਸਕਦੇ ਹੋ, ਪਿਆ ਹੈਗਾ। ਇਹਦੇ ਨਾਲ ਤਾਂ ਪਲੇਨ ਹੈਗੀ ਹੈਗੀ ਸਲਵਾਰ। ਦੇਖੋ ਜੀ, ਸਲਵਾਰ ਤੁਸੀਂ ਚੈੱਕ ਕਰ ਸਕਦੇ ਹੋਗੇ। ਨਾਲ ਆਪਾਂ ਰੱਖਿਆ ਹੈਗਾ ਚੈੱਕ ਮਸਲੀਨ ਦਾ ਦੁਪੱਟਾ। ਇਹਨੂੰ ਦੇਖੋ, ਟਾਈ ਐਂਡ ਡਾਈ ਜਿੰਨੇ ਕਲਰ ਸੀਗੇ ਉਸ ਤਰ੍ਹਾਂ ਦਾ ਆਪਾਂ ਦੁਪੱਟਾ ਰੱਖਿਆ ਹੈਗਾ। ਨਾਲ ਲਗਾਈ ਹੈਗੀ ਆਪਾਂ ਲੈਸ ਮਲਟੀ ਕਲਰ ਦੇ ਵਿੱਚ। ਠੀਕ ਹੈ ਜੀ, ਸਕਰੀਨਸ਼ਾਟ ਲੈ ਸਕਦੇ ਹੋ, ਆਪਾਂ ਨੂੰ ਭੇਜ ਦਿਓ ਤੁਸੀਂ, ਤੁਹਾਨੂੰ ਅਸੀਂ ਸੂਟ ਰੈਡੀ ਕਰਕੇ ਦੇ ਦਾਂਗੇ। ਅੱਗੇ ਆਪਾਂ ਕੀਤੇ ਨੇ ਜੀ ਕੋਟ ਸੈੱਟ ਰੈਡੀ, ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ। ਦੇਖੋ ਕਿੰਨਾ ਜ਼ਿਆਦਾ ਸੋਹਣਾ ਕੋਟ ਸੈੱਟ ਹੈਗਾ ਤੇ ਐਵੇਂ ਆਪਾਂ ਚਾਕ ਰੱਖੇ ਨੇਗੇ। ਦੇਖੋ, ਕੱਪੜਾ ਵੀ ਬਹੁਤ ਜ਼ਿਆਦਾ ਸੋਹਣਾ ਸੀਗਾ ਤੇ ਸਿਰਫ ਆਪਾਂ ਬਾਜੂ ਤੇ ਲੈਸ ਲਗਾਈ ਹੈਗੀ, ਕਿਉਂਕਿ ਕੋਟ ਸੈੱਟ ਤੇ ਬਾਹਲਾ ਕੁਛ ਨਹੀਂ ਨਾ ਹੁੰਦਾ ਹੈਗਾ, ਬਸ ਆਪਾਂ ਹਲਕਾ ਜਿਹਾ ਡਿਜ਼ਾਈਨ ਦਿੱਤਾ ਹੈਗਾ। ਤੇ ਦੇਖੋ, ਦੋਨਾਂ ਬਾਜੂ ਤੇ ਨੈਕ ਆਪਾਂ ਇਸ ਤਰ੍ਹਾਂ ਰੱਖਿਆ ਹੈਗਾ ਪੱਟੀ ਵਾਲਾ, ਤੇ ਨਾਲ ਆਪਾਂ ਸਾਰੇ ਸੈਂਟਰ ਦੇ ਵਿੱਚ ਬਟਨ ਨੇ ਕੁੜਤੇ ਵਾਂਗੂ। ਤੁਸੀਂ ਇਸ ਤਰ੍ਹਾਂ ਸਾਡੇ ਕੋਲੋਂ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਕਰਵਾ ਸਕਦੇ ਹੋਗੇ।
ਦੇਖੋ, ਤੇ ਨਾਲ ਹੈਗਾ ਗਾ ਪੈਂਟ ਇਹਦੇ। ਦੇਖੋ, ਤੁਸੀਂ ਹੋਰ ਸਟੱਫ ਦੇ ਵਿੱਚ ਰੈਡੀ ਕਰਵਾ ਸਕਦੇ ਹੋਗੇ, ਮਤਲਬ ਸੇਮ ਆਪਣੇ ਕੋਲੇ ਨਹੀਂ ਹੈਗਾ ਇਹਦੇ ਨਾਲ ਦਾ, ਹੋਰ ਸਟੱਫ ਦੇ ਵਿੱਚ ਕਿਸੇ ਵੀ ਤਰ੍ਹਾਂ ਤੁਸੀਂ ਰੈਡੀ ਕਰਵਾ ਲਓਗੇ, ਜਚੂਗਾ, ਸੋਹਣਾ ਲੱਗੂਗਾ। ਅਗਲਾ ਆਪਾਂ ਫੇਰ ਕੋਡ ਸੈੱਟ ਰੈਡੀ ਕੀਤਾ ਹੈਗਾ। ਦੇਖੋ ਜੀ, ਕਾਟਨ ਦੇ ਉੱਪਰ ਵਿਦਆਊਟ ਲਾਈਨਿੰਗ, ਬਹੁਤ ਜ਼ਿਆਦਾ ਸੋਹਣਾ ਹੈ ਵੀ। ਤੁਸੀਂ ਬਟਨ ਦੇਖੋ ਕਿੰਨੇ ਜ਼ਿਆਦਾ ਸੋਹਣੇ ਲੱਗੇ ਹੋਏ ਨੇਗੇ। ਦੇਖੋ, ਬਾਜੂ ਤੇ ਆਪਾਂ ਇਸ ਤੇ ਕੁਝ ਵੀ ਨਹੀਂ ਲਗਾਇਆ ਹੈਗਾ। ਦੇਖੋ, ਨਾਲ ਇਹਦੇ ਆਪਾਂ ਰੱਖੀ ਹੈਗੀ ਪੈਂਟ। ਤੁਸੀਂ ਕਰਵਾਉਣਾ ਚਾਹੁੰਦੇ ਹੋ ਕਿਸੇ ਵੀ ਕਾਟਨ ਦੇ ਸਟੱਫ ਤੇ ਕਰਵਾ ਸਕਦੇ ਹੋਗੇ। ਤੇ ਇਹਦੇ ਨਾਲ ਦੇ ਆਪਣੇ ਕੋਲੇ ਦੋ ਸੂਟ ਅਵੇਲੇਬਲ ਹੈਗੇ ਨੇ, ਜੇ ਕੋਈ ਭੈਣ ਲੈਣਾ ਚਾਹੁੰਦੀ ਹੈ ਲੈ ਸਕਦੀ ਹੈ। ਰੀਵਾ ਦੇ ਨੇਗੇ, ਸਾਢੇ ਬਾਰਾਂ ਸੌ ਪ੍ਰਾਈਸ ਹੈ। ਤੁਸੀਂ ਸੂਟ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਹੈਗਾ। ਤੇ ਫਰੰਟ ਬੈਕ ਤੇ ਆਪਾਂ ਚੈੱਕ ਚਾਕਾਂ ਤੇ ਦਿੱਤੀ ਹੈਗੀ ਲੈਸ ਇਸ ਤਰ੍ਹਾਂ ਦੀ, ਤੁਸੀਂ ਲੈਸ ਚੈੱਕ ਕਰ ਸਕਦੇ ਹੋਗੇ। ਦੇਖੋ ਜੀ, ਤੁਸੀਂ ਨੈਕ ਚੈੱਕ ਕਰ ਸਕਦੇ ਹੋਗੇ ਕਿਸ ਤਰ੍ਹਾਂ ਰੈਡੀ ਕੀਤਾ ਹੈਗਾ। ਪੋਟਲੀ ਬਟਨ ਲਗਾਏ ਨੇ, ਨੈਕ ਦਾ ਡਿਜ਼ਾਈਨ ਆਪਾਂ ਐਵੇਂ ਰੈਡੀ ਕੀਤਾ ਹੈਗਾ। ਬਾਜੂ ਤੇ ਆਪਾਂ ਡਬਲ ਲੈਸ ਲਗਾਈ ਹੈਗੀ, ਦੇਖੋ, ਠੀਕ ਹੈ ਜੀ। ਤੇ ਨਾਲ ਹੈਗੀ ਹੈਗੀ ਇਹਦੇ ਪਲੇਨ ਬਾਟਮ, ਨਾਲ ਆਪਾਂ ਰੱਖਿਆ ਹੈਗਾ ਪਿਓਰ ਮਸਲੀਨ ਦਾ ਦੁਪੱਟਾ। ਜਿਵੇਂ ਦੀ ਸੂਟ ਤੇ ਲੈਸ ਲੱਗੀ ਹੋਈ ਆ ਉਸ ਤਰ੍ਹਾਂ ਦੀ ਆਪਾਂ ਲੈਸ ਲਗਾਈ ਹੈਗੀ ਚਾਰੇ ਪਾਸੇ ਚੁੰਨੀ ਤੇ। ਦੇਖੋ ਕਿੰਨਾ ਸੋਹਣਾ ਸੂਟ ਰੈਡੀ ਹੋਇਆਗਾ। ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਇਹਦੇ ਨਾਲ ਦੇ ਆਪਣੇ ਕੋਲੇ ਦੋ ਸੂਟ ਪਏ ਨੇਗੇ, ਤਾਂ ਤੁਸੀਂ ਆਪਣਾ ਆਰਡਰ ਦੇ ਸਕਦੇ ਹੋਗੇ ਸਾਨੂੰ। ਸਾਢੇ ਬਾਰਾਂ ਸੌ ਪ੍ਰਾਈਸ ਹੈ ਸੂਟ ਦਾ। ਤੇ ਅੱਗੇ ਮੈਂ ਤੁਹਾਨੂੰ ਸੂਟ ਦਿਖਾਉਣੀ ਹੈਗੀ ਰਾਮਟੈਕਸ ਦੇ। ਫਟਾਫਟ ਆਪਣਾ ਆਰਡਰ ਦੇ ਦਿਓ, ਫਿਰ ਇਹ ਦੁਬਾਰਾ ਨਹੀਂ ਮਿਲਣੇ ਹੈਗੇ ਸੂਟ। ਦੇਖੋ, ਵਿਦ ਵਰਕ ਹੈ, ਵਿਦ ਸਟੱਫ, ਵਿਦ ਦੁਪੱਟਾ। ਤੁਸੀਂ ਸੂਟ ਦੇਖੋ ਕਿੰਨੇ ਸੋਹਣੇ ਨੇਗੇ। ਦੇਖੋ ਜੀ, ਬਾਹਰਲੀਆਂ ਭੈਣਾਂ ਲੈਣਗੀਆਂ ਤਾਂ ਤੁਸੀਂ ਲਾਈਨਿੰਗ ਲਗਵਾ ਸਕਦੇ ਹੋ, ਇੱਧਰਲੀਆਂ ਲਾਉਂਗੇ ਤਾਂ ਤੁਸੀਂ ਐਵੇਂ ਹੀ ਉਹ ਕਰ ਲਓ। ਪੈਂਤੀ ਸੌ ਪ੍ਰਾਈਸ ਹੈਗਾ, ਰਾਮਟੈਕਸ ਦਾ ਸੂਟ ਹੈਗਾ। ਤੇ ਨਾਲ ਦੇਖੋ ਬਾਟਮ ਇਸ ਤਰ੍ਹਾਂ ਦੀ ਹੈਗੀ ਇਹਦੇ, ਤੇ ਵਰਕ ਹੋਇਆ ਹੋਇਆ ਹੈਗਾ, ਘੇਰੇ ਤੇ ਵਰਕ ਹੈਗਾ ਤੇ ਇਹ ਪੈਚ ਵਰਕ ਹੋਇਆ ਹੋਇਆ ਹੈਗਾ ਸਾਰਾ, ਤੇ ਲੇਸਿਸ ਦਾ ਡਿਜ਼ਾਈਨ ਵਿੱਚ ਹੀ ਹੈਗਾ। ਤੇ ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋਗੇ, ਲੈਸ ਦਾ ਪਿਓਰ ਫੁੱਲ ਪਿਓਰ ਮਸਲੀਨ ਦਾ ਦੁਪੱਟਾ ਹੈਗਾ। ਤੁਸੀਂ ਦੇਖੋ ਢਾਈ ਮੀਟਰ ਦਾ ਦੁਪੱਟਾ, ਖੁੱਲਾ ਡੁੱਲੇ ਦੁਪੱਟੇ ਨੇਗੇ। ਤੁਸੀਂ ਲੈਣਾ ਚਾਹੁੰਦੇ ਹੋ ਸਕਰੀਨਸ਼ਾਟ ਲੈ ਕੇ ਆਪਣਾ ਫਾਸਟਲੀ ਆਰਡਰ ਕਰ ਦਿਓ। ਲੈਸ ਦੀ ਫਿਨਿਸ਼ਿੰਗ ਹੈ, ਸਿਰਫ ਤੁਸੀਂ ਸਟਿਚਿੰਗ ਕਰਵਾਉਣੀ ਹੈਗੀ ਤੇ ਹੋਰ ਤੁਸੀਂ ਕੁਛ ਵੀ ਨਹੀਂ ਕਰਵਾਉਣਾ ਹੈਗਾ। ਦੇਖੋ ਜੀ, ਇਹਦੇ ਵਿੱਚ ਕਲਰ ਮਿਲ ਜਾਣਗੇ ਤੁਹਾਨੂੰ। ਤੁਹਾਨੂੰ ਮੈਂ ਇੱਕ ਚੁੰਨੀ ਦਿਖਾਤੀ ਖੋਲ ਕੇ। ਤੇ ਇਹਦੇ ਵਿੱਚ ਇੱਕ ਹੈਗਾ ਗਾ ਕਲਰ, ਲੈਮਨ ਕਲਰ ਹੈਗਾ। ਤੁਸੀਂ ਇਸ ਤਰ੍ਹਾਂ ਹੀ ਦੇਖ ਲਓ, ਕਿਉਂਕਿ ਮੈਂ ਇੱਕ ਤੁਹਾਨੂੰ ਦਿਖਾਤਾ, ਨਾਲ ਇਹ ਦੁਪੱਟਾ ਬਣਿਆ ਹੋਇਆ ਹੈਗਾ। ਤੇ ਇੱਕ ਇਹਦੇ ਵਿੱਚ ਪੀਚ ਕਲਰ ਹੈਗਾ, ਇੱਕ ਇਹਦੇ ਵਿੱਚ ਗ੍ਰੀਨ ਕਲਰ ਹੈ। ਕਲਰ ਸਾਰੇ ਸੋਹਣੇ ਨੇਗੇ, ਵਰਕ ਕੀਤੇ ਹੋਏ ਨੇਗੇ, ਸੇਮ ਡਿਜ਼ਾਈਨ ਦੇ ਸੂਟ ਨੇਗੇ। ਪੈਂਤੀ ਸੌ ਪ੍ਰਾਈਸ ਹੈ। ਪਿਓਰ ਮਸਲੀਨ ਦਾ ਦੁਪੱਟਾ ਲੱਗਿਆ। ਸਟਿਚਿੰਗ ਕਰਵਾਉਣਾ ਚਾਹੁੰਦੇ ਸਟਿਚਿੰਗ ਕਰਵਾ ਸਕਦੇ ਹੋ, ਬਿਨਾਂ ਸਿਲਾਈ ਤੋਂ ਮੰਗਵਾਉਣਾ ਚਾਹੁੰਦੇ ਹੋ ਬਿਨਾਂ ਸਿਲਾਈ ਤੋਂ ਮੰਗਵਾ ਲਓ। ਰਾਮਟੈਕਸ ਦਾ ਸੂਟ ਹੈ, ਪਿਓਰ ਕਾਟਨ ਦਾ। ਤੇ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ, ਅੱਜ ਵਾਲੇ ਸੂਟ ਕਿਵੇਂ ਦੇ ਲੱਗੇ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਵਾਲੇ ਸੂਟ ਬਹੁਤ ਜ਼ਿਆਦਾ ਸੋਹਣੇ ਨੇਗੇ ਤੇ ਸਟੱਫ ਇੰਨਾ ਕੁ ਜ਼ਿਆਦਾ ਕੰਫਰਟੇਬਲ ਹੈ ਜਿੰਨਾ ਵੀ ਤੁਸੀਂ ਕਹਿ ਦੋ। ਤੇ ਜ਼ਰੂਰ ਤੁਸੀਂ ਆਰਡਰ ਕਰ ਸਕਦੇ ਹੋ ਇਹ ਸੂਟਾਂ ਦੇ ਵਿੱਚੋਂ ਬੇਫਿਕਰ ਹੋ ਕੇ। ਤੇ ਜਦੋਂ ਇਹ ਸਟਿਚ ਹੋ ਗਏ ਬਹੁਤ ਜ਼ਿਆਦਾ ਸੋਹਣੇ ਸੂਟ ਬਣਨਗੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਓ। ਜੇ ਮੇਰੇ ਪੇਜ ਤੇ ਨਵੇਂ ਹੋਗੇ, ਚੈਨਲ ਤੇ ਨਵੇਂ ਹੋਗੇ ਸੌਰੀ, ਤਾਂ ਤੁਸੀਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਪਣਾ ਇੰਸਟਾਗ੍ਰਾਮ ਤੇ ਵੀ ਪੇਜ ਹੈਗਾ, ਉੱਥੇ ਜਾ ਕੇ ਆਪਣੇ ਪੇਜ ਨੂੰ ਤੁਸੀਂ ਫੋਲੋ ਕਰ ਸਕਦੇ ਹੋਗੇ। ਪਰ ਅਸੀਂ ਜਿਹੜਾ ਜ਼ਿਆਦਾਤਰ ਐਕਟਿਵ ਹੈਗਾ ਅਸੀਂ YouTube ਤੇ ਰਹਿਣਾ ਹੈਗੇ, ਇੰਸਟਾਗ੍ਰਾਮ ਤੇ ਘੱਟ, ਥੋੜ੍ਹਾ ਜਿਹਾ ਕੰਮ ਜ਼ਿਆਦਾ ਹੋਣ ਕਰਕੇ ਹਨਾ ਥੋੜ੍ਹਾ ਜਿਹਾ ਹੁਣ ਘੱਟ। ਅੱਜ ਵੀ ਲੇਟ ਵੀਡੀਓ ਮਿਲੂਗੀ ਤੁਹਾਨੂੰ ਕਿਉਂਕਿ ਲੇਟ ਹੋ ਜਾਂਦੇ ਹੈਗੇ ਕੰਮਾਂ ਕਾਰਾਂ 'ਚ ਹੀ। ਤੇ ਉਮੀਦ ਕਰਦੀ ਹਾਂ ਤੁਹਾਨੂੰ ਸਾਡੇ ਸੂਟ ਬਹੁਤ ਸੋਹਣੇ ਲੱਗੇ ਹੋਣਗੇ। ਕਮੈਂਟ ਜ਼ਰੂਰ ਕਰਿਓ। ਬਹੁਤ ਤੁਹਾਡਾ ਤਹਿ ਦਿਲੋਂ ਧੰਨਵਾਦ, ਤੁਸੀਂ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਮੇਰੇ ਬੱਚਿਆਂ ਨੂੰ ਪਿਆਰ ਦਿੰਦੇ ਹੋਗੇ, ਮੇਰੀ ਫੈਮਿਲੀ ਨੂੰ ਪਿਆਰ ਦਿੰਦੇ ਹੋਗੇ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਮੇਰੇ ਚੈਨਲ ਨੂੰ ਸਪੋਰਟ ਕਰੀ, ਅੱਗੇ ਵੀ ਤੁਸੀਂ ਇਸੇ ਤਰ੍ਹਾਂ ਮੇਰੇ ਚੈਨਲ ਨੂੰ ਸਪੋਰਟ ਕਰਦੇ ਰਹੋ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।